ਆਈ ਆ। ਬੋਲ ਸੱਚੇ ਦਰਬਾਰ ਕੀ ਜੈ। ਪੁੱਛੀ ਬਾਬਾ ਕੀ ਕਹਿੰਦਾ ਓਏ?
ਉਹ ਖਾਲੀ ਤੇਰੇ ਦਰ ਮੈਂ ਤਾਇਆ
ਪੁੱਤ ਬਾਬਾ ਮੈਨੂੰ ਤਾਂ ਐ ਵਿਖਾਉਂਦਾ, ਮੰਜੇ ਤੇ ਜੂੜੀ ਪਈ ਆ, ਲੈਟਰਨ ਬਾਥਰੂਮ ਵਿੱਚੇ ਨਿਕਲੀ ਜਾਂਦੇ ਆ।
ਹਾਂਜੀ
ਇਵੇਂ ਹੀ ਆ। ਥੋੜੀ ਉੱਚੀ ਬੋਲ।
ਹਾਂਜੀ ਐ।
ਬਾਬਾ ਕਹਿੰਦਾ ਸਾਰੀ ਸਾਰੀ ਨੀਂਦ ਨਹੀਂ ਆਉਂਦੀ, ਲੱਤਾਂ ਬਾਹਾਂ ਟੁੱਟਦੀਆਂ, ਸਰੀਰ ਟੁੱਟਦਾ ਭੱਜਦਾ।
ਹਾਂਜੀ ਬਾਬਾ ਜੀ।
ਤਿੰਨ ਬਾਬਿਆਂ ਤੋਂ ਤੁਸੀਂ ਇਲਾਜ ਕਰਾ ਲਿਆ, ਕੋਈ ਫਾਇਦਾ ਨਹੀਂ ਹੋਇਆ। ਬੋਲ ਸੱਚੇ ਦਰਬਾਰ। ਹੁਣ ਮੈਂ ਦੱਸਾਂ ਤੇ ਲੱਗਾ ਕੀ ਹੱਕ ਕੋਈ
ਤੇਰੀ ਭਾਲ ਵਾਲੀ ਵੇਖੇ
ਬੀਬੀ, ਇਹ ਤੇ ਕਿਸੇ ਇਨਸਾਨ ਬੰਦੇ ਨੇ ਜਾਂ ਬੁੜੀ ਨੇ ਜਾਂ ਕਿਸੇ ਨੇ ਵੀ ਕੁਛ ਵੀ ਕਰਤਾ। ਬਾਬਾ ਘੋੜੀ ਪਿੰਗਲ ਪਿੰਗਲ ਘੋੜੀ ਲੱਗ ਗਿਆ, ਪਿੰਗਲੀ ਹੋ ਗਈ, ਜਮਾਂ ਪਿੰਗਲੀ ਹੋ ਗਈ। ਨਾਲ ਆਦ ਸ਼ਕਤੀ ਮਾਂ ਮਸਾਣੀ ਘੋੜੀ ਤੇ ਕਦੀ ਜਿੰਨ ਲੱਗੀ ਚੌਂਕੀ। ਤੇ ਕੋਈ ਦੇਵੀ ਦੇਵਤਾ ਤੁਹਾਡੇ ਨਾ ਕੋਈ ਗੱਲ ਸੁਣਦਾ ਨਾ ਮੰਤਰ ਸੁਣਦਾ। ਸਰੀਰ ਉਹਦਾ ਫੜਿਆ ਪਿਆ, ਜੁੜਿਆ ਪਿਆ। ਬੋਲ ਸੱਚੇ ਦਰਬਾਰ ਕੀ ਜੈ। ਹੁਣ ਤਾਂ ਦੁਆ ਕਰ, ਹੇ ਰੱਬਾ, ਇਹ ਤਾਂ ਮੇਰੀ ਜਾਨ ਹੀ ਛੁੱਟ ਜੇ।
ਹਾਂਜੀ ਹਾਂਜੀ
ਐ ਕਹਿੰਦੀ ਨਾ, ਹੇ ਰੱਬਾ ਮੇਰੀ ਜਾਨ ਛੁੱਟ ਜੇ। ਬੋਲ ਸੱਚੇ ਦਰਬਾਰ ਕੀ ਹੱਕ
ਤੇ ਜੇਠ ਮਹੀਨੇ ਉਹ ਚੌਕੀਆਂ ਆਈਆਂ, ਹੋਰਾਂ ਸੰਗਤਾਂ ਨੇ ਆਜ ਬਣਾਈਆਂ। ਮੈਂ ਹੱਥ ਜੋੜ ਕੇ ਤੇ ਆਜਾ ਭੈਰੋ,
ਇਹ ਪੁੱਤ ਬਾਬੇ ਤੋਂ ਕਹਿ ਕੇ ਇਹਦੀ ਜਾਨ ਛੁਡਾ ਦਈਏ, ਇਹਨੂੰ ਤੰਦਰੁਸਤੀ ਕਰਾ ਦਈਏ, ਇਹਦੇ ਰਹਿਮਤ ਕਰਾ ਦਈਏ। ਸੱਤ ਵੀਰਵਾਰ ਚੌਂਕੀ ਭਰ ਦੋਗੇ?
ਹਾਂਜੀ ਬਾਬਾ ਜੀ।
ਜੇ ਕੋਈ ਮਾੜਾ ਮੋਟ ਕੋਈ ਪੁੰਨ ਧਰਮ ਕਰਨਾ ਪਿਆ ਕਰ ਦੋਗੇ?
ਹਾਂਜੀ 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 ਕਰ ਹਾਂਜੀ।
ਹੈਂ, ਕਰ ਦੋਗੇ? ਹੱਕ ਕੋਈ। ਕੀ ਟਾਈਮ ਹੋ ਗਿਆ ਪੁੱਤ? ਹੁਣ ਸਵਾ ਤਿੰਨ ਹੋ ਗਏ, ਸਾਢੇ ਤਿੰਨ ਹੋ ਗਏ ਆ।
ਸਵਾ ਤਿੰਨ।
ਹੈਂ, ਸਵਾ ਤਿੰਨ।
ਸਵਾ।
ਮੈਂ ਵੀ ਟਾਈਮ ਨਹੀਂ ਲੱਗਿਆ। ਇਹਦਾ ਸਵਾ ਤਿੰਨ ਤੋਂ ਹੁਣ ਤੇਰੀ ਸੱਸ ਜਾਵੇ ਠੀਕ ਹੋ, ਇਹ ਤਾਂ ਕਹਿੰਦੀ ਬਾਬੇ ਨੇ ਕੀਤੀ ਆ, ਨਹੀਂ ਤੇ ਕਈ ਉਹਨੂੰ ਰੱਬੀ ਰੋਗ ਹੋ ਗਿਆ ਸੀ।
ਹਾਂਜੀ।
ਜਾ ਭੈਰੋ ਭਲਾ ਕਰਿਆ ਉਹਦਾ, ਰਹਿਮਤ ਕਰਦੇ, ਪਰ ਜਿਹੜੀਆਂ ਚੀਜ਼ਾਂ ਲੱਗੀਆਂ ਲੈਣ ਦੀਆਂ ਲੈਣਗੀਆਂ, ਮੁੜ ਕੇ ਇਹਨਾਂ ਤੋਂ ਭੱਜ ਜਾਵੇਂ।
ਹਾਂਜੀ
ਇਹ ਨਾ ਮੁੜ ਕੇ ਉਹ ਜੂੜੀ ਹੋਈ ਤੇ ਮਗਰ ਤੂੰ ਤੂੰ ਜੂੜੀ ਪਈ ਹੋਵੇ। ਉਹ ਸੱਚੇ ਦਾ ਜਿਹੜੀਆਂ ਗੱਲਾਂ ਸਮਝੀਆਂ ਹੁੰਦੀਆਂ, ਛੜਾ ਮੈਂ ਦੇਣਾ, ਉਹਨੂੰ ਠੀਕ ਕਰ ਦੇਣਾ।
ਹਾਂਜੀ।
ਠੀਕ ਹੈ, ਕਿਉਂ ਵੀ ਮੁੜ ਕੇ ਉਹਨੂੰ ਛਡਾਉਂਦੇ ਜਿਹੜਾ ਮੁੜ ਕੇ ਤੂੰ ਜੂੜੀ ਜਾਵੇਂ। ਬੋਲ ਸੱਚੇ ਦਰਬਾਰ ਕੀ ਜੈ। ਹੱਕ ਕਹੇ ਸਿੱਧੀ ਬਾਬਾ।
ਮੈਂ ਤਾਂ ਤੇਰੇ ਦੀ
ਬੀਬੀ ਧੀਏ ਗੁੱਸਾ ਤਾਂ ਨਹੀਂ ਕਰਦੀ ਪੁੱਤ, ਤੂੰ ਗੁੱਸਾ ਤਾਂ ਨਹੀਂ ਕਰਦਾ? ਗੱਲ ਇੱਕ ਆ ਗਈ, ਮੈਂ ਕਹਿ ਦਾਂ ਕਿ ਨਾ ਕਹਿ ਦਾਂ, ਕਿਉਂਕਿ ਤੇਰੀ ਮਾਂ ਇਹਨੇ ਕਿਸੇ ਦਾ ਘਰ ਬਰਬਾਦ ਕੀਤਾ ਸੀ, ਤੇ ਜੈਸੀ ਕਰੀਏ ਤੇ ਵੈਸੀ ਭਰੀਏ ਪੁੱਤ।
ਨਹੀਂ ਕਿਹਾ।
ਹੁਣ ਲੱਗੀ ਤੈਨੂੰ ਗੱਲ ਹੀ ਸਮਝਣਾ ਵੀ ਤੂੰ ਉਹਦਾ ਪੁੱਤ ਆ, ਮੈਨੂੰ ਇਹ ਹੱਕ ਨਹੀਂ ਬਣਦਾ ਇਹ ਗੱਲ ਕਹਿਣ ਦਾ, ਪਰ ਮੈਨੂੰ ਜੋ ਮਾਲਕ ਨੇ ਕਹਿਦਾ ਮੈਂ ਤੁਹਾਨੂੰ ਦੱਸਦਾ। ਜੈਸੀ ਕਰੀਏ ਵੈਸੀ ਭਰੀਏ, ਜੈਸੀ ਨਿਜਤ ਵੈਸੀ ਮੁਰਾਦ। ਸਮਝੀ ਨਾ ਮੇਰੀ ਗੱਲ?
ਹਾਂਜੀ।
ਇਸ ਕਰਕੇ ਇਹਨੂੰ ਸਰਾਫ ਲੱਗ ਗਿਆ, ਸਮਝੇ ਨਾ?
ਹਾਂਜੀ।
ਸਰਾਫ ਐਸਾ ਲੱਗਾ, ਐ ਜੂੜੀ ਗਈ, ਕੋੜੀ ਗਈ, ਬੁਰਾ ਹਾਲ ਹੋ ਗਿਆ।
ਹਾਂਜੀ। ਇਸ ਤਰ੍ਹਾਂ ਹੀ ਹੈ ਜੀ, ਹਾਂਜੀ, ਇਸ ਤਰ੍ਹਾਂ।
ਸਮਝੇ ਮੇਰੀ? ਹੈਂ? ਤੇ ਜਿਸ ਇਨਸਾਨ ਪਿੱਛੇ ਇਹਨੇ ਕੁਰਬਾਨੀ ਦਿੱਤੀ, ਉਹਦਾ ਪਤਾ ਲੈਣ ਨੂੰ ਨਹੀਂ ਆਇਆ ਮੁੜ ਕੇ। ਬੋਲ ਸੱਚੇ ਦਰਬਾਰ। ਇਹ ਆਉਂਦਾ
ਨਹੀਂ ਆਉਂਦਾ ਪਤਾ।
ਵਿੱਚ ਵਿਚਾਲੇ ਹੀ ਆਉਂਦਾ, ਬਾਹਲਾ ਨਹੀਂ।
ਮਾੜਾ ਨਾ ਨਾ ਆਉਂਦਾ, ਪਤਾ ਲੈਣ ਤਾਂ ਮਾੜਾ ਮੋਟੀ ਆਉਂਦਾ ਨਾ।
ਹਾਂਜੀ।
ਹੱਕ ਕਹੇ
ਵੇ ਜੇਠ ਮਹੀਨੇ।
ਇੱਕ ਲੱਖ ਦਾਤੇ ਲਾਲਾਂ ਵਾਲੀ ਸਰਕਾਰ ਦਾ ਅਗਲੇ ਵੀਰਵਾਰ ਚੌਲਾਂ ਦਾ ਕਿਰਾਇਆ ਕੱਢਣਾ ਪੈਣਾ, ਉਹ ਤੇਰਾ ਸ਼ਰਾਬ ਲੱਗਾ ਉਹ ਵੰਡਣਾ ਪੈਣਾ। ਨਹੀਂ ਸਮਝੀ ਮੇਰੀ ਗੱਲ? ਚੌਲਾਂ ਦਾ ਕਿਰਾਇਆ ਦਾ ਮਤਲਬ ਹੈਗਾ ਵੀ ਸੋਲਾਂ ਕਿਲੋ ਚੌਲ, ਖੰਡ, ਮਿੱਠਾ, ਪ੍ਰਸ਼ਾਦ ਸਾਰਾ ਪਾ ਕੇ ਉਹ ਵੰਡਾਂਗੇ ਤੇ ਇਹਦਾ ਜਿਹਾ ਦੁੱਖ ਵੰਡਿਆ ਜਾਊਗਾ। ਬਹੁਤ ਸੱਚੇ ਦਰਬਾਰ ਵੰਡ ਦੇਂਗੇ ਭੈਣੇ, ਇਹਦਾ ਕੋਈ ਜ਼ਿਆਦਾ ਨਹੀਂ ਹੈਗਾ।
ਹਾਂਜੀ, ਕੋਈ ਨੀ, ਕੋਈ ਨੀ, ਕਰ ਕਰ ਦਾਂਗੇ।
ਹੈਂ, ਉਹਦਾ ਦੁਕਾਨ ਤੇ ਸੌਦਾ ਲੱਗਾ ਹੀ ਹੋਊਗਾ ਕਿਤੇ, ਤੇ ਉੱਥੇ ਚੌਲ ਲਿਆਉਣੇ, ਗੁੜ ਲੈਣਾ, ਖੰਡ ਲੈਣੀ, ਲਿਆ ਕੇ ਤੇ ਉਹ ਬਾਬੇ ਦੇ ਨਾਂ ਤੇ ਭੋਗ ਲਵਾ ਦਾਂਗੇ ਤੇ ਵੰਡ ਦਾਂਗੇ, ਦੁੱਖ ਦਾ ਵੰਡਿਆ ਜਾਊਗਾ।
ਹਾਂਜੀ ਹਾਂਜੀ, ਉਹ ਤਾਂ।
ਹੱਕ ਕੋਈ ਤੇ ਸੱਤ ਦਿਨ ਭੈਣੇ ਕੀ ਕਰਨਾ, ਉਹਦੇ ਚੌਲ ਵੰਡਣੇ ਆ ਜਿਹੜੇ ਵੀਰਵਾਰ ਵੰਡਣੇ ਆ। ਇਹ ਨਹੀਂ ਕਿ ਇੱਥੇ ਵੰਡੋ, ਭਾਵੇਂ ਘਰੇ ਬਣਾ ਕੇ ਵੰਡ ਦੋ, ਮੈਨੂੰ ਕੋਈ ਇਤਰਾਜ਼ ਨਹੀਂ। ਨਹੀਂ ਸਮਝੇ ਮੇਰੀ ਗੱਲ? ਭਾਵੇਂ ਘਰੇ ਬਣਾ ਕੇ ਆਪਦੇ ਵੰਡ ਦਿਓ, ਜੇ ਨਹੀਂ ਤੇ ਇੱਥੇ ਵੰਡ ਦਿਓ। ਤੁਸੀਂ ਕੀ ਕਰਨਾ, ਤਿੰਨ ਪਾ ਚੌਲ ਸਸਤੇ ਵਾਲੇ ਲੈ ਲੈਣੇ, ਅੱਧਾ ਕਿਲੋ ਸ਼ੱਕਰ ਪਾ ਕੇ ਵਿੱਚ ਥੋੜਾ ਸਰੋਂ ਦਾ ਤੇਲ ਪਾ ਕੇ ਐਂ ਕਰਕੇ ਝੱਸ ਲੈਣੇ ਬੀਬਾ, ਝੱਸ ਕੇ ਲਿਫਾਫੇ 'ਚ ਪਾ ਕੇ ਰਲਾ ਕੇ ਸੱਤ ਦਿਨ ਲਗਾਤਾਰ ਉਹ ਤੋਂ ਵਾਰ ਕੇ ਪਾਣੀ ਵਗਦੇ ਚ ਪਾ ਸਕਦੀ। ਇੰਨੇ ਤਾਂ ਕੰਮ ਕਰ ਸਕਦੀ ਆ ਕਿ ਨਹੀਂ ਕਰ ਸਕਦੀ?
ਹਾਂਜੀ, ਕਰ ਸਕਦੇ।
ਵੇਖ ਲੈ, ਪੈਨਸ਼ਨ ਤੋਂ ਜਾਏਂਗੀ ਮੁੜ ਕੇ। ਹੁਣ ਪੱਚੀ ਹਜ਼ਾਰ ਆਉਂਦਾ ਹੀ ਨਹੀਂ, ਸਮਝਿਆ ਨਾ? ਜੇ ਤੁਰ ਗਈ ਤੇ ਪੱਚੀ ਹਜ਼ਾਰ ਨਹੀਂ ਮਿਲਣਾ ਤੈਨੂੰ ਫਿਰ। ਵੇਖੀ ਜਾਊ ਇਹ ਗਲਤ ਗੱਲ ਆ। ਹੈਂ, ਹੱਸ ਵੀ ਨਹੀਂ ਠੀਕ ਆ ਵੀ ਵੀ ਹੁਣ ਪੈਨਸ਼ਨ ਲੈਂਦੀ ਵੀ ਪੱਚੀ ਹਜ਼ਾਰ ਮੁੜ ਕੇ ਤੈਨੂੰ ਨਹੀਂ ਮਿਲਣਾ। ਉਹ ਚ- ਚੁੱਪ ਕੇ ਸ਼ੱਕਰ ਪਾ ਨੂੰ ਬਚਾ ਲਾ, ਯਾਨੀ ਕਿ ਧਰਮ ਕਰਮ ਨਾਲ ਬਚੂਗੀ। ਨਹੀਂ ਸਮਝਿਆ ਮੇਰੀ ਗੱਲ? ਤਿੰਨ ਪਾ ਚੌਲ, ਅੱਧਾ ਕਿਲੋ ਸ਼ੱਕਰ, ਥੋੜਾ ਸਰੋਂ ਦਾ ਤੇਲ ਪਾ ਕੇ ਝੱਸ ਕੇ ਤੇ ਸੁੱਕੇ ਹੀ ਪਾ ਕੇ ਆਉਣੇ, ਰਿੰਨਣੇ ਰੁੰਨਣੇ ਨਹੀਂ ਗੇ, ਉਵੇਂ ਵਾਰੇ ਤੇ ਪਾਣੀ 'ਚ ਪਾ ਕੇ ਤੇ ਪੌਣੇ ਦੁਪਹਿਰ ਤੋਂ ਬਾਅਦ ਦੋ ਵਜੇ ਤੋਂ ਲੈ ਕੇ ਜਦੋਂ ਮਰਜ਼ੀ, ਅੱਜ ਹੋਰ ਕੱਲ ਹੋਰ ਪਰਸੋਂ ਹੋਰ ਚੌਥੇ ਹੋਰ ਪਰਸੋਂ ਹੋਰ ਬਣਾਈ ਰੱਜ ਤੇ ਤਿੰਨ ਸੁੱਖਾਂ ਲੱਗਣਗੀਆਂ ਮੋਟੀਆਂ, ਉਹ ਤੈਨੂੰ ਲਾਉਣੀਆਂ ਪੈਣਗੀਆਂ। ਬੋਲ ਸੱਚੇ ਦਰਬਾਰ ਕੀ। ਇਹ ਗਈ ਬਾਜ, ਇਹ ਗਈ ਬਾਜ ਹੱਕ।
ਮੇਰਾ ਪੀਰ।